ਮਾਈਕ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਸਿੱਖਤਨੀ ਫੈਡਰੇਸ਼ਨ ਦਾ ਪ੍ਰਧਾਨ ਕੁਲਦੇਵ ਸਿੰਘ ਅਰਦਾਸ ਹੋ ਬੋ ਰਿਹਾ ਔਰ ਮੈਂ ਪ੍ਰੈਸ ਦਾ ਜਿਹੜਾ ਵਾ ਧੰਨਵਾਦ ਕਰਦਾ ਕਿ ਜਿਹੜਾ ਮਤਲਬ ਕਿ ਸਾਡੇ ਵਿਚਾਰ ਜਿਹੜੇ ਨੇ ਜਨਤਾ ਤੱਕ ਪਹੁੰਚਾਉਣ ਲਈ ਤੁਸੀਂ ਆਏ ਜੀ ਔਰ ਮੈਂ ਇੱਥੇ ਬੇਨਤੀ ਕਰਾਂਗਾ ਕਿ ਜਿਹੜੀ ਅੱਜ ਅਸੀਂ ਕਮਿਟਿੰਗ ਕੀਤੀ ਆ ਜਾਂ ਪ੍ਰਸੰਸਾ ਕਰ ਰਹੇ ਆ ਇੱਕ ਬੜੇ ਦੁਖੀ ਹਿਰਦੇ ਨਾਲ ਕਰ ਰਹੇ ਆ ਕਿ ਜਦੋਂ ਸਾਡੀਆਂ ਛੋਟੀਆਂ ਉਮਰਾਂ ਹੀ ਤੇ ਵੱਡੀ ਕੁਰਬਾਨੀ ਕੀਤੀ ਸੈਂਟਰ ਸਰਕਾਰ ਦੇ ਬਰਖਲਾਫ ਹਥਿਆਰਮੰਸ਼ਣ ਚੁੱਕ ਕੇ ਧਰਮ ਤੇ ਕੌਮ ਦੀ ਰਾਖੀ ਕੀਤੀ ਲੇਕਿਨ ਜਿਹੜੇ ਸਾਡੀ ਸ਼ੋਮਣੀ ਕੱਢੀ ਆਪਣੇ ਸੰਸਥਾਵਾਂ ਇਹ ਸਾਨੂੰ ਮਤਲਬ ਕਿ ਹਾਦਸੇ ਤੋਂ ਵੱਧ ਜਿਹੜਾ ਉਹ ਜਲੀਲ ਕਰਦੇ ਇਸ ਕਰਕੇ ਸਾਨੂੰ ਬਹੁਤ ਦੁੱਖ ਦੀ ਗੱਲ ਆ ਜਦੋਂ ਇਹ ਜਾਣਿਆ ਸਾਨੂੰ ਮਤਲਬ ਕਿ ਪੁੱਛਦੇ ਨੇ ਕਿ ਤੈਨੂੰ ਸਜ਼ਾ ਕਿੰਨੀ ਹੋਈ ਤੇਰਾ ਜਨਰਲ ਕੋਟ ਮੈਂ ਤੇਰਾ ਸਮਰੀ ਕੋਟ ਇਹਨਾਂ ਨੇ ਸਾਡੇ ਕੋਲ ਸੁਣ ਸੁਣ ਕੇ ਤੇ ਪੰਜ ਚਾਰ ਇਹਨਾਂ ਨੇ ਖਾਕੀ ਬਣਾਏ ਨੇ ਉਹ ਸਾਨੂੰ ਪੁੱਛਦੇ ਨੇ ਅੱਜ ਮੈਂ ਪ੍ਰੈਸ ਦੇ ਥਰੂ ਸ਼ਰੋਮੀ ਕੈ ਤੈਨੂੰ ਅਪੀਲ ਕਰਦਾ ਕਿ ਸਾਡੀ ਕੋਈ ਕੈਟਾਗਰੀ ਨਹੀਂ ਜਦੋਂ ਅਸੀਂ ਜੂਨ 84 ਦੇ ਵਿੱਚ ਬਹਾਰ ਕਾ ਛੜ ਕੇ ਅੰਮ੍ਰਿਤਸਰ ਨੂੰ ਚਲੇ ਆਂ ਉਦੋਂ ਅਸੀਂ ਸ਼ਹੀਦ ਹੋਣ ਵਾਸਤੇ ਆਏ ਸੀ ਸਾਡੀ ਅੱਜ ਤੋਂ ਲੈ ਕੇ ਸੁਣ ਲੋਗੇ ਸਾਡਾ ਨਾਮ ਆ ਸ਼ਹੀਦ ਧਰਮੀ ਫੌਜੀ ਜਦੋਂ ਮੈਂ ਪਾਰਕਾਂ ਛੜੀਆਂ ਤੇ ਉਦੋਂ ਹੀ ਮਿਲ ਕੇ ਵੀ ਪੈਨਸ਼ਨਾਂ ਵਾਸਤੇ ਨਹੀਂ ਛੜੀਆਂ ਦੂਸਰੀ ਗੱਲ ਜੂਨ 1984 ਦਾ ਔਰ ਨਨਕਾਣਾ ਸਾਹਿਬ ਦਾ ਹਾਕਾ ਜਿਹੜਾ ਇਹ ਜੇ ਕਿਸੇ ਰਾਗੀ ਟਾੜੀ ਕੋ ਕਥਾ ਕਰਾ ਕੇ ਇਹਦਾ ਇਹਦਾ ਵਿਚਾਰ ਸੁਣ ਲੋ ਕਿ ਇਹ ਦੋਵੇਂ ਕਿਰਪਾਨੀਆਂ ਇੱਕ ਨੇ ਜਦੋਂ ਤੁਸੀਂ ਨਨਕਾਣਾ ਸਾਹਿਬ ਦੀ ਦਵਾਈ ਦਿੰਦੇ ਜਾਂ ਹੱਥਾਂ 'ਚ ਸਟੇਟ ਦਿੱਤਾ ਤੇ ਧਰਮੀ ਫੌਜੀਆਂ ਦੀਆਂ ਉਹਨੂੰ ਕਿਉਂ ਜਲੀਲ ਕਰਦੇ ਜੀ ਔਰ ਇੱਥੇ ਇਹ ਵੀ ਮਮਾ ਵਿਚਾਰ ਕਹਨਾ ਜਦੋਂ ਸੁਲਤਾਨ ਬਰ ਲੋਧੀ ਕੋਲੀ ਚੱਲਦੀ ਆ ਉਹਦੇ ਬਾਰੇ ਕਿਸੇ ਨੇ ਮੰਗ ਨਹੀਂ ਕੀਤੀ ਉਹ ਵੀ ਪ੍ਰਧਾਨ ਸਾਹਿਬ ਨੇ ਔਰ ਸ਼ਰੋਮੀ ਕੈਟੀ ਨੇ ਤਲੇ ਮੀਟਿੰਗਾਂ ਕੀਤੀਆਂ ਅੰਤਮ ਕਮੇਟੀ ਦੀ ਮੀਟਿੰਗ ਕੀਤੀ ਆ ਔਰ ਉਹਦੇ ਵਿੱਚ ਇਹਨਾਂ ਨੇ ਜਾ ਕੇ ਤੇ ਜਰਨਲ ਆਸਵੀ ਸਦਿਆ ਜੇਕਰ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲੀ ਆ ਚੌੜੇ ਨੇ ਗੋਲੀ ਚਲਾਈ ਆ ਔਰ ਉਹਦੇ ਬਾਰੇ ਵੀ ਮੀਟਿੰਗਾਂ ਹੋਈਆਂ ਨੇ ਇੱਥੇ ਮੈਂ ਗੱਲ ਬੇਨਤੀ ਕਰਨੀ ਚਾਹੁੰਦਾ ਕਿ 40 ਸਾਲ ਦੇ ਵਿੱਚ 1984 ਦਾ ਜਿਹੜਾ ਫੌਜੀ ਹਮਲਾ ਉਹ ਮਤਲਬ ਕਿ ਉਹਦੇ ਬਾਰੇ ਅੱਜ ਤੱਕ 40 ਸਾਲ ਚ ਕਿਉਂ ਨਹੀਂ ਗੱਲ ਹੋਈ ਇਹ ਤੇ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ 40 ਸਾਲ ਚ ਗੱਲ ਨਾ ਕਰਨੀ ਕਾਂਗਰਸ ਨੇ ਹਮਲਾ ਕੀਤਾ ਬਾਦਲ ਨੇ ਕਰਵਾਇਆ ਤੇ ਬੀਜਪੀ ਨੇ ਸਪੋਰਟ ਕੀਤੀ ਇਸ ਕਰਕੇ ਤੁਸੀਂ ਨਹੀਂ ਕਰਦੇ ਜੇਕਰ ਤੁਸੀਂ ਆਪਣੇ ਪਰਦੇ ਪਾਉਣੇ ਚਾਹੁੰਦਾ ਤਾਂ ਧਰਮੀ ਫੌਜਾਂ ਦੀ ਕੁਰਬਾਨੀ ਨੂੰ ਮਿੱਟੀ ਚ ਘਮਲਉਂਦੇ ਜੇ ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਆ ਦੂਸਰੀ ਗੱਲ ਜਦੋਂ ਜੂਨੀਅਰ 84 ਦੇ ਵਿੱਚ ਅਸੀਂ ਪੈਰ ਕਾਂ ਛੜ ਗਏ ਹਰਮੰਦਰ ਸਾਹਿਬ ਨਹੀਂ ਚਾਲੇ ਪਏ ਨੇ ਉਦੋਂ ਸਾਰੇ ਅਨੇਕਾਂ ਸ਼ਹੀਦ ਧਰਮੀ ਫੌਜੀ ਹੋਏ ਨੇ ਉਹਦੇ ਵਿੱਚ ਤੁਹਾਂ ਮਿਲ ਕੇ ਵੀ ਅੱਜ ਤੱਕ ਜੇ ਸਾਡੀਆਂ ਕਾਟਗਰੀਆਂ ਤੇ ਸ਼ਹੀਦ ਦਾ ਅਜੇ ਤੱਕ ਤੁਹਾਂ ਕਿਉਂ ਨਹੀਂ ਅਜੇ ਤੱਕ ਕੋਈ ਫੋਟੋ ਲਾਈ ਜਾਂ ਅਜੇ ਤੱਕ ਉਹਦਾ ਤੁਹਾਂ ਕੀ ਕੀਤਾ ਸ਼ਰੁਣ ਕਿ ਇਹਦਾ ਸਾਨੂੰ ਜਪਾਲ ਦੇ ਜਿਹਦਾ ਜੂਨ 1984 ਦੇ ਵਿੱਚ ਐਂਪਾਇਰ ਕਾ ਛੜ ਗਿਆ ਹਰਮੰਦਰ ਸਾਹ ਨੂੰ ਚਾਲਿਆ ਪਾਏ ਨੇ ਉਹਦੇ ਵਿੱਚ अनेका ਸਾਡੇ ਧਰਮੀ ਫੌਜੀ ਸ਼ਹੀਦ ਹੋ ਗਏ ਨੇ ਉਹਦੇ ਵਿੱਚ अनेका ਧਰਮੀ ਫੌਜੀ ਆਏ ਤੇ ਉਹ ਜ਼ਖਮੀ ਹੋ ਗਏ ਨੇ ਜ਼ਖਮੀ ਤੇ ਅੰਟੈਰੋਕੇਟ ਜਿਹੜੇ ਨੇ ਇਹ ਅੱਜ ਮੰਝੀਆਂ ਦੇ ਉੱਤੇ ਜੂਝ ਰਹੇ ਨੇ ਔਰ ਦੁੱਖ ਦੀਆਂ ਕੜੀ ਨੇ ਉਹਨਾਂ ਕੋ ਚੱਲਣ ਫਿਰ ਤੋਂ ਸਮਰਾਥ ਨੇ ਤੇ ਕਿਉਂ ਨਹੀਂ ਉਹਨਾਂ ਦੇ ਬਾਰੇ ਵਿਚਾਰ ਕੀਤਾ ਜਾਂਦਾ ਜੇਕਰ ਉਸ ਸਮੇਂ ਬੰਦੇ ਜਿਹੜੇ ਰਾਤ ਵਿੱਚ ਆਏ ਨੇ ਉਹ ਮਲਕਾ ਹਿੱਕ ਚ ਗੋਲੀਆਂ ਖਾਂਦਾ ਸੀ ਉਹ ਤੁਹਾਡੀ ਖਾਤਰ ਖਾਂਦੇ ਸੀ ਜੇਕਰ ਸ਼ਹੀਦ ਹੋਏ ਨੇ ਉਹ ਤੁਹਾਡੇ ਲਈ ਕਾ ਕਰਦੇ ਸੀ ਜੇਕਰ ਅੰਦਰ ਰਾਜ ਦੇ ਵਿੱਚ ਟੈਰੋ ਕਿਹੜਾ ਹੁੰਦਾ ਸੀ ਤਾਂ ਤੁਹਾਡੇ ਬੱਚਿਆਂ ਵਾਸਤੇ ਹੁੰਦਾ ਸੀ ਜੇਕਰ ਕਿਨੇ ਬੈਰ ਛੱਡੀਆ ਤਾਂ ਉਹ ਤੁਹਾਡੇ ਬੱਚਿਆਂ ਵਾਸਤੇ ਛੱਡੀਆ ਫਿਰ ਇਹਦੇ ਵਿੱਚ ਸਾਨੂੰ ਮਲਕਾ ਜਿਹੜਾ ਕਿਉਂ ਸਵਾਲ ਜੋ ਕੀਤਾ ਜਾਂਦਾ ਕਿ ਤੂੰ ਮਲਕੇ ਵੀ ਕਿਦਾਂ ਵੱਡਾ ਟਰਮੀ ਫੋੜੀਂ ਜੋ ਛੋਟਾ ਔਰ ਮੈਂ ਇਥੇ ਜਿੱਥੇ ਮੈਂ ਅਪੀਲ ਕਰਦਾ ਸ਼ੋਮਣ ਕਹਿੰਦੀ ਉਥੇ ਮੈਂ ਚੇਤਾਵਨੀ ਦੇ ਦਨਾ ਕਿ ਜੇਕਰ ਅੱਜ ਤੱਕ ਤੁਸੀਂ ਸਾਨੂੰ ਜਲੀਲ ਕੀਤਾ ਅੱਜ ਸਾਡੀ ਪ੍ਰੈਸ ਕਾਨਫਰੰਸ ਦਾ ਮਤਲ ਇੱਕੋ ਆ ਕੇ ਸਾਨੂੰ ਜਲੀਲ ਨਾ ਕੀਤਾ ਜਾਏ ਸਾਨੂੰ ਕੋ ਦਿਣਾ ਦਿਓ ਜੇ ਨਹੀਂ ਦਿਣਾ ਸਾਨੂੰ ਨਾ ਦਿਓ ਇੱਕ ਸਾਡੇ ਮਤੇ ਰੱਦ ਕੀਤਾ ਜਾਣ ਔਰ ਦੂਸਰਾ ਜਿਹੜੀ ਮੈਂ ਬੇਨਤੀ ਕਰਦਾ ਕਿ ਕਈ ਵਾਰੀ ਜਦੋਂ ਸ਼ੌਕ ਕਿੱਡੀ ਜਾਂਦੇ ਆ ਕਈ ਥੱਲਿਓਂ ਬੰਦੇ ਚੰਗੇ ਹੁੰਦੇ ਨੇ ਉੱਤੇ ਪੇਚ ਦਿੰਦਾ ਸਾਡਾ ਉੱਤੇ ਕੰਮ ਨਹੀਂ ਹੁੰਦਾ ਜਿਦਾ ਹੈ ਕਈ ਬੰਦੇ ਇਹੋ ਜਿਹਨੇ ਕਿ ਥੱਲਿਓਂ ਮਾਰੇ ਨੇ ਜੇ ਸਾਨੂੰ ਉੱਪਰ ਤੱਕ ਜਾਣੇ ਦਿੰਦੇ ਜਦੋਂ ਇਹ ਜਾਵਾਂਗੇ ਤਾਂ ਇਹ ਆਪਣੇ ਵਿਚਾਰ ਪੇਸ਼ ਕਰਾਂਗੇ ਇਸ ਕਰਕੇ ਜਿਹੜਾ ਵਾ ਸਾਨੂੰ ਜਲੀਲ ਕਰਨਾ ਬੰਦ ਕਰਦੇ ਅੱਜ ਸਾਡਾ ਸਾਰਾ ਕੰਨ ਖੋਲ ਕੇ ਸੁਣਿਆ ਜਾਵੇ ਕਿ ਸਾਡਾ ਕੋਈ ਕੈਟਾਗਰੀ ਨਹੀਂ ਅਸੀਂ ਕੇਵਲ ਤੇ ਕੇਵਲ ਸ਼ਹੀਦ ਤਰਮੀ ਫੌਜੀ ਸਾਡੇ ਆਂਦਾ ਨਾਮਾਂ ਬਾਕੀ ਕੋਈ ਇਹਨਾਂ ਦਾ ਵਿੱਚ ਫਰਕ ਨਹੀਂ ਇਹ ਛੋਣ ਕਿੰਨੇ ਨੂੰ ਅੱਜ ਤੋੜ ਕੇ ਸਾਨੂੰ ਜਲੀਲ ਕਰਨਾ ਬੰਦ ਕਰਦੇ ਕੰਮ ਕਰੇ ਜਾਂ ਨਾ ਕਰੇ ਇਹਨਾਂ ਦੀ ਮਰਜ਼ੀ ਜੀ ਜਦੋਂ ਸੁਖਵੀਰ ਬਾਦਾ ਤੇ ਗੋਲੀ ਚੱਲਦੀ ਆ ਤੇ ਜਿਹੜੇ ਪੁਲਿਸ ਵਾਲੇ ECS ਨੇ ਫੜਿਆ ਵਾ ਉਹਦੇ ਬਾਰੇ ਇਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਲਿਖਿਆ ਵਾ ਵੀ ਤੁਸੀਂ ਮਲਕੇ ਵੀ ਜਿਹੜਾ ਵਾ ਇਹਦੇ ਉੱਤੇ ਮਲਕੇ ਨੂੰ ਸਨਮਾਨ ਦਿੱਤਾ ਜਾਵੇ ਵੱਡੇ ਤੋਂ ਵੱਡਾ ਔਰ ਧਰਮੀ ਫੌਜੀਆਂ ਨੂੰ ਕਿਉਂ ਨਹੀਂ ਮਲਕੇ ਵੀ ਕੀਤਾ ਜਾਂਦਾ ਉਹ ਤੁਹਾਨੂੰ ਇਹੋ ਗੱਲ ਕੀ ਹੈ ਆਪਣੇ ਪਰਦੇ ਪਾਉਂਦੇ ਨੇ ਜਿਹਨੂੰ 84 ਦਾ ਹਮਲਾ ਜਿਹੜਾ ਵਾ ਕਰਵਾਇਆ ਉਹਦਾ ਮਲਕੇ ਵੀ ਜਿਹੜਾ ਮਿੱਟੀ ਤੇ ਧਰਮੀ ਫੌਜੀਆਂ ਦੀ ਕੁਰਬਾਨੀ ਨੂੰ ਮਿੱਟੀ 'ਚ ਰੋਲਣ ਦਾ ਕਾਰਨ ਇਹੋ ਵਾ ਕਿ ਇਹ ਮਨ ਲੱਕ ਆਪਣਾ ਪਰਦਾ ਫੋਨ ਮਾਰੇ ਸਾਡੇ ਕਰਦੇ ਪਤਾ ਇਹਨਾਂ ਨੂੰ ਜਦੋਂ ਇੰਨੇ ਹੋਰ ਤਰ੍ਹਾਂ ਕਰ ਦਿੰਦੇ ਇਹਦੇ ਬਾਰੇ ਕਿਹੜੇ ਅਨਜਾਨ ਨੇ ਜੀ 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 ਤੁਹਾਡੇ ਨਾਲ ਵਾਪਰ ਕੀ ਰਿਹਾ ਅੱਜ ਤੁਹਾਡੇ ਮਨ ਦੀ ਪੀੜਾ ਕੀ ਹੈ ਤੁਹਾਡੇ ਮਨ ਦਾ ਵਰਲਾਪ ਕੀ ਹੈ ਕਿਉਂ ਦਰਦ ਜਿਹੜਾ ਤੁਸੀਂ ਦੱਸ ਨਹੀਂ ਪਾਰੇ ਸ਼ਬਦਾਂ ਦੇ ਵਿੱਚ ਜਲੀ ਦੀ ਪੀੜਾ ਸ਼ਬਦਾਂ ਦੇ ਜਰੀਏ ਬਾਹਰ ਨਿਕਲੀ ਹੈ 5 ਨਵੰਬਰ 2016 ਨੂੰ ਪਟੁੰਗਰ ਸਾਹ ਬਣਦੇ ਨੇ ਉਦੋਂ ਤੋਂ ਲੈ ਕੇ ਕੋਈ ਸਾਡਾ ਕੰਮ ਨਹੀਂ ਹੋਇਆ ਔਰ ਜੇਕਰ ਇਹ ਮਨ ਲੱਕ ਵੀ ਯਾਦਤ ਸਾਨ ਨੂੰ ਜਦੋਂ ਅਸੀਂ ਜਾਣੇ ਆ ਸਾਨੂੰ ਇਹੋ ਪੁੱਛਿਆ ਤੈਨੂੰ ਪੈਨਸ਼ਨ ਮਿਲਦੀ ਆ ਜਦੋਂ ਆਈ ਕਹਿੰਦੇ ਨੇ ਚੋਂ ਮਿਲਦੀ ਤੇ ਮਿਲਦੀ ਫੇਰ ਤੂੰ ਤਰਮੀ ਫੌਜੀ ਕਿਦਾਂ ਫੇਰ ਸਾਨੂੰ ਇੱਕ ਦੂਜੇ ਦੀ ਧਾਰਨ ਦਿੰਦੇ ਆ ਉਹ ਮਿਲ ਕੇ ਤਰਮੀ ਫੌਜੀ ਐਡਾ ਮੈਂ ਇੱਥੇ ਬੇਨਤੀ ਕਰਨੀ ਚਾਹੁੰਨਾ ਜਿਹੜਾ ਇਹ ਕਹਿੰਦੇ ਨੇ ਕਿ ਜਰਨਲ ਕੋਨਫਰ ਵਡੇ ਨਾ ਸਤਿਕਾਰ ਕਰਦਾ ਜਨ ਕੋਨਫਰ ਨਾ ਬੜੀ ਬੜੀ ਵੱਡੀ ਉਹਨਾਂ ਦੀ ਕੁਰਬਾਨੀ ਆ ਲੇਕਿਨ ਉਹਨਾਂ ਦੇ ਵਿੱਚ ਕਈ ਬੰਦੇ ਹੋਣੇ ਕਿ ਜਿਹਨਾਂ ਨੂੰ ਇਕ ਅਸਰ ਪੁਆਇੰਟ ਮਿਲਦੀ ਸਜ਼ਾ ਵੀ ਤੂੰ ਕੰਟਰੋਲ ਕਿਉਂ ਨਹੀਂ ਕੀਤਾ ਤੇ ਉਹ 28 ਦਿਨ ਦੀ ਸਜ਼ਾ ਵਾਲੇ ਜਿਹੜੇ ਨੇ ਹਾਂ ਇਸ ਪਾੜੇ ਨੂੰ ਦੂਰ ਕਰਨ ਵਾਸਤੇ ਮੈਂ ਅਪੀਲ ਕਰਦਾ ਕਿ ਸ਼ਰੋਮਨੀ ਕੱਟੀ ਜਿਹੜੀ ਸਾਰੇ ਤਰਮੀ ਫੌਜੀ ਸਦਕੇ ਇੱਕ ਠਾਈ ਦੇ ਸਜਾਵੜੇ ਦੀ ਜਿਹੜੇ ਇਹ ਜਿਹਨਾਂ ਨੂੰ ਇਹ ਤਰ੍ਹਾਂ ਹੀ ਹੋ ਜੂ ਮੰਨਦੇ ਉਹਨਾਂ ਤੋਂ ਵੱਡੀ ਕੁਰਬਾਨੀ ਠਾਈ ਦੇਣ ਵਾਲੇ ਦੀ ਚਾਹੁੰਦੇ ਕੀ ਹੋ ਤੁਸੀਂ ਅਸੀਂ ਚਾਹੁੰਦੇ ਆ ਕਿ ਜਦੋਂ ਅਸੀਂ ਚਾਹਨੇ ਆ ਮਤਲਬ ਕਿ ਕੁਰਬਾਨੀ ਵਾਲੀ ਪਾਰਟੀ ਤਾਂ ਸਾਡਾ ਕਮ ਸੇ ਕ ਸਾਡੇ ਨਾਲ ਵਿਚਾਰ ਤੱਕ ਕੀਤਾ ਜਾਂਦਾ ਸਾਨੂੰ ਜਲੀਲ ਕੀਤਾ ਜਾਂਦਾ ਸਾਡੀ ਪੁੱਛ ਗਿਛ ਨਹੀਂ ਹੈ ਤੁਹਾਡੂ ਜਾਣਦੇ ਆਂ ਦੀ ਮਾਨਸਤਕਾਰ ਕੋਈ ਨਹੀਂ ਹੁੰਦਾ ਐਕਸ਼ਨ ਕੀ ਤੁਹਾਡਾ ਮਤਲਬ ਹੈ ਤੁਸੀਂ ਆਪਣਾ ਹੱਕ ਲਓਗੇ ਕਿਵੇਂ ਅਸੀਂ ਤੁਹਾਡੇ ਥਰੂ ਪ੍ਰੈਸ ਥਰੂ ਹੀ ਆਪਣਾ ਹੱਕ ਲਵਾਗੇ ਭਾਵੇਂ ਇਹ ਗੱਲ ਸਮਝ ਜਾਂਦੇ ਨਹੀਂ ਕਿ ਕਿਵੇਂ ਵਿੱਢ ਹੋ ਗਏ ਜੀ ਮੰਨ ਲਓ ਕਿ ਅਸੀਂ ਗੱਲਬਾਤ ਹੀ ਰੱਖੀ ਹੁੰਦੀ ਜਿਹੜਾ ਸੰਘਰਸ਼ ਹੋਣਾ ਸ਼ਿਰੋਮੇ ਕਟਨੇ ਇਕਰੀ ਜਵੜੇ ਦੇ ਉਤੇ ਆਪਣੇ ਉਹਨੂੰ ਸਟਾ ਲਾ ਕੇ ਧੰਨੇ ਦੇ ਬੈਠਾ ਭੇਜਿਆ ਉਹਦੇ ਤੋਂ ਲੱਗ ਕੇ ਇਹ ਬਲ ਕੇ ਸ਼ਿਰੋਮੇ ਕਟ ਇਹ ਆ ਭਾਈ ਇਹ ਅਸੀਂ ਜਿਹੜਾ ਤਰਮੀ ਫੌਜਾਂ ਦੇ ਲਾਇਆ ਤਰਮੀ ਫੌਜੀਆਂ ਦੇ ਫੇਲ ਕਰ ਦਾਂਗੇ ਮੈਂ ਤੇ ਅਪੀਲ ਕਰੀ ਚੁਣਾਂ ਮੈਂ ਤਰਮੀ ਫੌਜੀਆਂ ਸਾਡੇ ਸਾਰੇ ਜਿਹੜੇ ਨਾ ਤਰਮੀ ਫੌਜੀ ਫੌਜੀ ਨੇ ਅਸੀਂ ਇਹੋ ਜੀ ਲੜਾਈ ਲੜਾਂਗੇ ਪਲੇਨ ਦੇ ਨਾਲ ਫੌਜੀ ਕਿ ਇਹਨਾਂ ਨੂੰ ਪਤਾ ਨਾ ਲੱਗੂਗਾ ਕਿ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ ਕਦੇ ਨਹੀਂ ਮਿਲਦਾ ਮਾਨ ਸਨਮਾਨ ਤੇ ਫਿਰ ਸੰਗਤ ਵੀ ਕੀਤਾਗਾ ਤੁਹਾਡੇ ਵੱਲੋਂ ਨਹੀਂ ਕਦੋਂ ਦਰਨਾ ਆਹੀ ਤਾਂ ਸੰਗ੍ਰਹਿਤ ਸਿੱਖ ਕੌਮ ਬਚਾਈਏ ਤਾਂ ਤਨ ਮੇਰਾ ਸਾਡੀ ਸਿੱਖ ਕੌਮ ਜਿਹੜੀ ਸੰਗਰਖ ਕਰੇਗੀ ਐਸੇ ਕੌਮ ਚ ਜਾਵਾਂਗੇ 40 40 ਤੱਕ ਸਾਡੇ ਅਜੇ ਦਾ ਅਵਤਾਰ ਸਿੰਘ ਪ੍ਰਧਾਨ ਸਾਹਿਬ ਹੀ ਹੋ ਸਾਡੇ ਸੁਣਦੇ ਹੀ ਮੱਕੜ ਸਾਹਿਬ ਅਹੀਂ ਸਰਕਾਰ ਕਰਦੇ ਹਾਂ ਮੈਂ ਤੁਹਾਨੂੰ ਪਹਿਲੇ ਵੀ ਅਪੀਲ ਕਰ ਚੰਗਾ 5 ਨੂੰ 2016 ਨੂੰ ਬਡੁੰਗਰ ਸਾਹਿਬ ਬਣਦੇ ਨੇ ਔਰ ਪਤਾ ਨਹੀਂ ਕਿਦੋਂ ਕਿਦਾਂ ਦੁਖੀ ਉਹਨਾਂ ਨੇ ਜੋ ਬੰਦ ਕੀਤੀ ਨੇ ਉਸੇ ਲਾਈਨ ਤੇ ਲੰਗੋਲ ਚੱਲੇ ਨੇ ਫੇਰ ਜਾ ਕੇ ਚਲ ਗਏ ਨੇ ਧਮੀ ਸਾਹਿਬੀ ਜੀ ਤੁਰਦੇ ਸਕਤ ਜਨਰਸ ਕਤਰ ਹੀ ਇਹਨਾਂ ਵੀ ਮਲਕੇ ਜਿਹੜਾ ਸਾਡਾ ਮਲਕੇ ਵੀ ਜਿਹੜਾ ਕੰਮ ਨਹੀਂ ਹੋਣ ਦਿੱਤਾ ਇੱਕ ਸਾਡਾ ਮਤਾ ਪਿਆ ਉਹਦੇ ਬਾਰੇ ਮੈਂ ਬੀਬੀ ਜਗੀਰ ਕੌਰ ਨੂੰ ਮਿਲਿਆ ਤੇ ਪੁੱਛਿਆ ਤਾਂ ਆਂਦੀ ਮੈਨੂੰ ਤਾਂ ਪਤਾ ਵੀ ਨਹੀਂਗਾ ਇਹ ਪਤਾ ਨਹੀਂ ਕਿਦਾਂ ਕਾਲਾ ਮਾਲਾ ਕਰਾ ਕੇ ਥਲੇ ਜਨਰਸ ਕਤਰ ਨੇ ਤੇ ਉਹ ਜਿਹੜਾ ਸਾਡਾ ਮਤਾ ਪਿਆ ਤਾਂ ਕਿ ਤਰਮੀ ਫੁਕ ਜੀ ਤਕਬੀਲ ਕੀ ਕਰਦੇ ਪੰਜਾਬ ਦੇ ਆਵਾਮ ਨੂੰ ਪੰਜਾਬ ਦੇ ਜਨਸਰ ਨੂੰ ਕਨਫਕ ਜਸੇ ਬੰਦੀਆਂ ਨੂੰ ਸਿੱਖ ਕੌਮ ਨੂੰ ਜਾਂ ਜੇ ਤਾਂ ਜਿਹੜੇ ਅੱਜ ਕੱਲ੍ਹ ਆਵਾਜ਼ ਪਬਲਿਕ ਜਿਹੜੀ ਆ ਉਹ ਇੱਕ ਲੀਡਰ ਦੀ ਗੱਲ ਸੁਣਦੇ ਆ ਜਿਹੜੇ ਆਮ ਬੰਦਾ ਗੱਲ ਕਰਦਾ ਉਹਦੀ ਗੱਲ ਨਹੀਂ ਸੁਣਦੇ ਲੇਕਿਨ ਅਸੀਂ ਪ੍ਰਚਾਰ ਇਹਨਾ ਕਰਾਂਗੇ ਪਰ ਦੁੱਖ ਜਿਹੜਾ ਸੰਗ ਦੇ ਵਿੱਚ ਲੈ ਜਾਵਾਂਗੇ ਤਾਂ ਸੰਗਤ ਜਿਹੜੀ ਆ ਸਾਡੇ ਨਾਲ ਆਗੇ ਸੰਗਤ ਜਿਹੜੀ ਸਾਰੀ ਹੀ ਜਿਹੜੀ ਆ ਤਰਮੀ ਫੌਜੀਆਂ ਦੇ ਦਰਦ ਨੂੰ ਜਾਣਦੀ ਆ ਤੇ ਕੁਰਬਾਨੀ ਨੂੰ ਵੀ ਜਾਣਦੀ ਇਹ ਤਾਂ ਮੈਂ ਬੇਨਤੀ ਕਰਨਾ ਜਿਹੜੇ ਸਾਡੀ ਕੁਰਬਾਨੀ ਨੂੰ ਮਿੱਟੀ ਚ ਮਲਾਉਣਾ ਚਾਹੁੰਦੇ ਆ ਮੱਗੇ ਵੀ ਇੱਕ ਰਫੇ ਤੋਂ 2 ਸਾਲ ਪਹਿਲੋਂ ਸਾਡੀ ਕੁਰਬਾਨੀ ਨੂੰ ਮਿੱਟੀ ਰੋਲਣ ਵਾਲਾ ਮਿੱਟੀ ਚ ਰੋਲ ਜਾਣਗੇ ਤਰਮੀ ਫੌਜੀਆਂ ਦਾ ਦਿਨੋਂ ਦਿਨ ਜਿਹੜਾ ਸਤਕਾਰ ਹੋਏਗਾ ਰਹੀ ਦੀ ਦੁਨੀ ਬਾਕੀ ਵਾਲੇ ਦਿਨ ਜਿਹੜਾ ਵਾ ਵੱਡਾ ਲਾਨੇ ਲਾਨਣ ਕੀਤਾ ਜਾ ਰਿਹਾ ਅਮਰਤਪਾਲ ਹੁਣਾਂ ਵੱਲੋਂ ਤੇ ਉਹਨਾਂ ਬਾਰੇ ਕੀ ਕਹਿੰਦੇ ਉਹਨਾਂ ਦਾ ਸਮਰਥਨ ਲਿਆ ਜਾਊਗਾ ਸੋ ਉਹ ਜਿਹੜਾ ਵਾ ਰਾਜਨੀਤਿਕ ਪੁਆਇੰਟ ਵਾ ਮੈਂ ਉਸ ਜਿਹੇ ਅਮਰਤਪਾਲ ਹੁਣੇ ਬਣਾ ਰਹੇ ਨੇ ਪਾਰਟੀ ਤੇ ਉਹ ਰਾਜਨੀਤਿਕ ਵਾ ਪਾਰਟੀ ਮੇਰਾ ਕਿ ਧਾਰਮਿਕ ਮਸਲਾ ਮੈਂ ਧਰਮ ਦਾ ਕਿ ਨਹੀਂ ਮੇਰਾ ਸਰਵਿਸ ਜੂਨ 1984 ਦੇ ਫੌਜੀ ਹਮਲੇ ਦਾ ਤੇ ਉਹਦਾ ਮਰਗੇ ਇਨਸਾਫ ਦੀ ਤੇ ਧਰਮੀ ਫੌਜੀਾਂ ਦੀ ਜਿਹੜੇ ਸਹੂਤਾ ਲੈਣ ਬਾਰੇ ਮੇਰੀ ਗੱਲ ਹੋਰ ਮੈਂ ਕੋਈ ਠੀਕ ਹੈ ਬਸ ਇਹ ਤਹਾਣੀ ਹੋ ਗਈ ਖਾਲਸਾ ਵਾਹਿਗੁਰੂ ਜੀ ਕਿਫਤ ਹੈ ਇਹ ਸਾਨੂੰ ਮੋਰਚੇ ਤੇ ਡਟਣ ਦਾ ਕਾਰਨ ਇੱਕ ਹੀ ਹੈ ਕਿ ਸਾਡੇ ਧਰਮੀ ਫੌਜੀਆਂ ਦੇ ਵਿੱਚ ਫੋਟ ਪਾਓ ਤੇ ਰਾਜ ਕਰੋ ਅੰਗਰੇਜ਼ਾਂ ਵਾਲੀ ਨੀਤੀ ਦੇ ਤਹਿਤ ਸਾਡੇ ਧਰਮੀ ਫੌਜੀਆਂ ਦੇ ਵਿੱਚ ਵੰਡੀਆਂ ਪਾਉਣੀਆਂ ਔਰ ਵੰਡੀਆਂ ਪਾਈਆਂ ਕਿੰਨੇ ਨੇ ਵੰਡੀਆਂ ਪਾਈਆਂ ਨੇ ਐਸਜੀਪੀਸੀ ਨੇ ਐਸਜੀਪੀਸੀ ਨੂੰ ਮੈਂ ਬੇਨਤੀ ਕਰਾਂਗਾ ਭਾਈ ਜਿੱਥੇ ਤੁਸੀਂ ਬਾਕੀ ਕੁਰਬਾਨੀਆਂ ਵਾਲੀਆਂ ਜਥੇਬੰਦੀਆਂ ਦਾ ਸਤਿਕਾਰ ਕਰਦੇ ਜੇ ਇਹਨੂੰ ਬਲਦੇਵ ਸਿੰਘ ਨੂੰ ਅਸੀਂ ਪ੍ਰਧਾਨ ਬਣਾ ਕੇ ਹੋਏ ਤੁਹਾਡੇ ਕੋਲ ਭੇਜਿਆ ਹੋਇਆ ਸਾਰਿਆਂ ਨੇ ਵੀ ਇਹਦੀ ਆਪਣੀ ਸਾਡੀ ਗੱਲਬਾਤ ਇਹਦੇ ਥਰੂ ਤੁਸੀਂ ਸੁਣੋ ਪਰ ਉੱਥੇ ਜਾ ਕੇ ਜਦੋਂ ਤੁਸੀਂ ਇਹਨਾਂ ਨੂੰ ਇਹ ਗੱਲ ਕਹਿ ਦਿੰਦੇ ਕਿ ਤੂੰ ਪੈਨਸ਼ਨਰ ਆ ਤੂੰ ਫਲਾਣਾ ਧਰਮੀ ਫੌਜੀ ਨਹੀਂ ਸਾਰੇ ਇਕੱਠੇ ਹੋ ਕੇ ਆਓ ਇਹ ਵੰਡੀਆਂ ਪਾਈਆਂ ਨੇ ਤੁਸੀਂ ਅਸੀਂ ਜਿਨ੍ਹਾਂ ਨੇ 7 ਜੂਨ 1984 ਤੋਂ ਲੈ ਕੇ 18 ਜੂਨ 1984 ਤੱਕ ਜਿਨ੍ਹਾਂ ਨੇ ਬੈਰਕਾਂ ਛੱਡੀਆਂ ਅਸੀਂ ਸਾਰਿਆਂ ਨੂੰ ਧਰਮੀ ਫੌਜੀ ਮੰਨਦੇ ਆ ਔਰ ਤੁਹਾਨੂੰ ਵੀ ਇਹ ਗੱਲ ਮੰਨਣੀ ਪੈਗੀ ਹਾਂ ਜਿਨ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ ਸਾਡੇ ਜੀਐਸਐਮ ਵਾਲੇ ਨੇ ਜਿਨ੍ਹਾਂ ਦੇ ਜਨਰਲ ਕੋਰਟ ਮਾਰਸ਼ਲ ਹੋਏ ਨੇ ਉਹਨਾਂ ਨੂੰ ਤੁਸੀਂ ਫੈਸਿਲਟੀਆਂ ਦੇਣੀਆਂ ਤੇ ਉਹਨਾਂ ਨੂੰ ਤੁਸੀਂ ਵੱਧ ਦਿਓ ਸਾਨੂੰ ਪੈਨਸ਼ਨ ਵਾਲਿਆਂ ਨੂੰ ਕੋਈ ਫੈਸਿਲਿਟੀ ਨਾ ਦਿਓ ਸਾਨੂੰ ਅਸੀਂ ਤੁਹਾਡੇ ਕੋਲੋਂ ਕੋਈ ਐਕਸਟਰਾ ਵਾਧੂ ਚਾਰਜ ਨਹੀਂ ਮੰਗਦੇ ਪਰ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਤੁਸੀਂ ਸਾਨੂੰ ਧਰਮੀ ਫੌਜੀ ਮੰਨਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਉਸ ਗੱਲ ਦਾ ਸਾਡੇ ਹਿਰਦਿਆਂ ਦੇ ਵਿੱਚ ਦੁੱਖ ਹੈ ਔਰ ਦੂਜਾ ਤੁਸੀਂ ਜਦੋਂ ਵੀ ਤੁਹਾਡੇ ਕੋਲ ਜਾਇਏ ਤੁਸੀਂ ਇਹ ਗੱਲ ਕਹਿ ਦਿੰਦੇ ਹੋ ਕਿ ਤੁਸੀਂ ਇਕੱਠੇ ਹੋ ਕੇ ਆਓ ਦੇਖੋ ਮੈਂ ਇੱਕ ਮਿਸਾਲ ਦੇਣਾ ਕਿ ਕਿਸਾਨ ਜੱਥੇਬੰਦੀਆਂ ਦੀਆਂ ਵੀ ਵੱਖ-ਵੱਖ ਪਾਰਟੀਆਂ ਪਰ ਉਹਨਾਂ ਦਾ ਟੀਚਾ ਤੇ ਇੱਕ ਹੀ ਆ ਇਸ ਤਰ੍ਹਾਂ ਸਾਡੇ ਵਿੱਚ ਤੁਸੀਂ ਵੰਡੀਆਂ ਪਾ ਕੇ ਪਾਰਟੀਆਂ ਜੇ ਬੇਸ਼ੱਕ ਬਣਵਾ ਰੇਤੀਆਂ ਪਰ ਸਾਡਾ ਟੀਚਾ ਇੱਕ ਹੀ ਹੈ ਧਰਮੀ ਫੌਜੀ ਐਂ ਸਾਰੇ ਸੋ ਮੇਰੀ ਬੇਨਤੀ ਐਸਜੀਪੀਸੀ ਨੂੰ ਇਹ ਆ ਕਿ ਸਾਡੇ ਪ੍ਰਧਾਨ ਨੂੰ ਕਿਸੇ ਗੱਲ ਤੋਂ ਜਲੇਲ ਨਾ ਕੀਤਾ ਜਾਏ ਔਰ ਸਾਡੇ ਸਿਰਫ ਪ੍ਰਧਾਨ ਨੂੰ ਨਹੀਂ ਕੋਈ ਵੀ ਸਾਡਾ ਧਰਮੀ ਫੌਜੀ ਜਾਂਦਾ ਉਹਨੂੰ ਕਿਸੇ ਗੱਲ ਤੋਂ ਇਨਕਾਰ ਨਾ ਕੀਤਾ ਜਾਏ ਉਹਨੂੰ ਇੱਕ ਕੁਰਬਾਨੀ ਵਾਲਾ ਸਿੰਘ ਸਮਝਿਆ ਜਾਏ ਔਰ ਜਿੱਥੇ ਮੈਂ ਇੱਕ ਬੇਨਤੀ ਗਾਨੀ ਹਰਪ੍ਰੀਤ ਸਾਹਿਬ ਨੂੰ ਕੀਤੀ ਜਿ세 ਤੱਕ ਗਾਨੀ ਹਰਪ੍ਰੀਤ ਜੀ ਨੂੰ ਕਿ ਤੁਸੀਂ ਜਿੱਥੇ 6 ਜੂਨ ਤੱਕ ਸਾਡਾ ਇੱਕ ਛੀ ਦੀ ਦਿਹਾੜਾ ਮਨਾਉਂਦੇ ਜੇ ਉੱਥੇ ਸਾਨੂੰ ਸਾਡੀ ਤੇ ਕਾਰਵਾਈ ਸੱਤ ਤੋਂ ਸ਼ੁਰੂ ਹੁੰਦੀ ਹੈ ਤਰਵੀ ਫੌਜੀਆਂ ਦੀ ਤੇ 7 ਤਰੀਕ ਦਾ ਦਿਹਾੜਾ ਇੱਕ ਦਿਨ ਸਾਡੇ ਸਾਡਾ ਆਪਣੇ ਨਾਲ ਜੋੜ ਕੇ ਛੀ ਦੀ ਦਿਹਾੜੇ ਦੇ ਨਾਲ ਸਾਨੂੰ ਸਾਡੀ ਪਾਰਟੀ ਨੂੰ ਸਰਕਾਰ ਦਿੱਤਾ ਜਾਏ ਸੋ ਇਹ ਮੈਂ ਬੇਨਤੀਆਂ ਇਸ ਕਰਕੇ ਸਾਨੂੰ ਅੱਜ ਇਕੱਠੇ ਹੋ ਕੇ ਮੀਟਿੰਗ ਕਰਕੇ ਤੇ ਸਾਨੂੰ ਬੇਨਤੀ ਕਰਨੀ ਪਈ ਔਰ ਇਸ ਗੱਲ ਦੀ ਮੈਨੂੰ ਉਮੀਦ ਹੈ ਕਿ ਸਾਰੇ ਜਰੂਰ ਮੰਨਣਗੇ